ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਣੀ ਸਵੇਰ ਦੀ ਗੁੱਡ ਮਾਰਨਿੰਗ ਹੋ ਗਈ ਜੀ ਕਟਰ ਦੇ ਨਾਲ, ਕਿਉਂਕਿ ਕੱਲ੍ਹ ਜਦੋਂ ਆਪਣੀ ਮੂੰਗੀ ਵੱਢ ਰਹੇ ਸੀ, ਕਟਰ ਨੇ ਤੋੜਤਾ ਰੀਲ ਵਾਲਾ ਆਇਟਲ। ਹੁਣ ਚੱਲੇ ਆਪਾਂ ਟਰੈਕਟਰ ਮਗਰ ਕਟਰ ਪਾ ਕੇ ਵੈਲਡਿੰਗ ਵਾਲੇ ਮਿਸਤਰੀ ਕੋਲ ਲੈ ਕੇ ਚੋਟੀਆਂ, ਕਿਉਂਕਿ ਆਪਣੇ ਤਾਂ ਵੈਲਡਿੰਗ ਵਾਲਾ ਮਿਸਤਰੀ ਵੀ ਹੈ ਨਹੀਂਗਾ। ਤੇ ਲਿਆ ਕੇ ਨਵਾਂ ਆਇਟਲ ਤੇ ਕਰਾਂਗੇ ਆਇਟਲ ਫਿੱਟ, ਤੁਹਾਨੂੰ ਕਰਾਉਣੇ ਆ ਚੈੱਕ, ਕਿਉਂਕਿ ਅੱਜ ਦੀ ਸਵੇਰ ਦੀ ਗੁੱਡ ਮਾਰਨਿੰਗ ਹੈਗੀ ਆ ਕਟਰ ਦੇ ਨਾਲ ਆਪਣੀ, ਕਿਉਂਕਿ ਆਪਣੀ ਮੂੰਗੀ ਵੀ ਵਿਚਾਲੇ ਰਹਿ ਗਈ ਵੱਢਣ ਵਾਲੀ, ਤੇ ਉਸ ਤੋਂ ਬਾਅਦ ਆ ਕੇ ਫਿਰ ਵੱਢਾਂਗੇ ਮੂੰਗੀ। ਕਰਾਉਣੇ ਚੈੱਕ ਤੁਹਾਨੂੰ ਕਿਹੜਾ ਆਇਟਲ ਟੁੱਟਿਆ, ਤੇ ਹੁਣ ਆਇਟਲ ਨਵਾਂ ਲਿਆ ਕੇ ਲਾਵਾਂਗੇ ਜਾਂ ਉਸੇ ਨੂੰ ਸੈੱਟ ਕਰਕੇ ਲਾ ਦਾਂਗੇ। ਲੋ ਜੀ, ਆਪਾਂ ਪਹੁੰਚ ਗਏ ਸੀ ਚੋਟੀਆਂ ਵਰਕਸ਼ਾਪ ਤੇ। ਮਿਸਤਰੀ ਦੁਕਾਨ ਪਈ ਸੀ ਬੰਦ, ਤੇ ਆਪਾਂ ਮਿਸਤਰੀ ਨੂੰ ਲਾਇਆ ਫੋਨ, ਕਹਿੰਦਾ ਕੋਈ ਗੱਲ ਨਹੀਂ, ਆ ਗਿਆ 5-7 ਮਿੰਟਾਂ 'ਚ ਹੀ। ਤੇ ਫਿਰ ਕਰਦੇ ਹਾਂ ਕਟਰ ਦਾ ਕੰਮ ਸ਼ੁਰੂ, ਆਇਟਲ ਵੈਲਡਿੰਗ ਦਾ। ਕਰੋ ਚੈੱਕ, ਆ ਟੁੱਟ ਗਿਆ ਜੀ।
ਲੋ ਜੀ, ਮਿਸਤਰੀ ਨੇ ਲਾ ਕੇ ਜੁਗਾੜ ਉਹੀ ਪੁਰਾਣਾ ਆਇਟਲ ਫਿੱਟ ਕਰਤਾ ਆਪਣਾ ਦੁਬਾਰਾ ਤੋਂ। ਕਰੋ ਚੈੱਕ, ਕਿਉਂਕਿ ਉਹ ਕਹਿੰਦਾ ਮੈਂ ਜੁਗਾੜ ਲਾ ਕੇ ਨਵੇਂ ਦੀ ਲੋੜ ਹੀ ਨਹੀਂ, ਇਹੀ ਫਿੱਟ ਕਰ ਦੂੰਗਾ। ਕਰਤਾ ਫਿੱਟ ਜੀ, ਕਰੋ ਚੈੱਕ। ਓਕੇ ਜੀ।